ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਸਾਨੂੰ ਗਿਆਨ ਦਾ ਪ੍ਰਕਾਸ਼ ਕਿੱਥੋਂ ਮਿਲਦਾ ਹੈਗਾ। ਪਹਿਲਾਂ ਆਪਾਂ ਵਿਚਾਰ ਕਰੀਏ ਕਿ ਇੱਕ ਸੁਰਮਾ ਹੁੰਦਾ ਹੈ ਦੋ ਤਰ੍ਹਾਂ ਦਾ, ਇੱਕ ਦੁਨਿਆਵੀ ਪੱਧਰ ਤੇ, ਇੱਕ ਹੁੰਦਾ ਜਿਹੜੇ ਸਾਡੇ ਨੈਣਾਂ ਨੂੰ, ਸਾਡੀਆਂ ਅੱਖਾਂ ਨੂੰ ਸੁੰਦਰ ਬਣਾਉਂਦਾ ਹੈ, ਪੰਸਾਰੀ ਤੋਂ ਮਿਲ ਜਾਂਦਾ ਹੈ, ਰਗੜ ਲੈਂਦੀਆਂ ਨੇ ਮਾਈਆਂ, ਮਾਤਾਵਾਂ, ਭੈਣਾਂ ਘਰੇ। ਇੱਕ ਸੁਰਮਾ ਸਾਨੂੰ ਵੈਦ ਦਿੰਦਾ ਹੈ, ਜਦੋਂ ਸਾਡੀ ਨਿਗਾਹ ਕਮਜ਼ੋਰ ਹੁੰਦੀ ਹੈ, ਉਹ ਕਹਿੰਦਾ ਭਾਈ ਆਹ ਸੁਰਮਾ ਪਾ ਲਓ, ਤੁਹਾਨੂੰ ਵਧੀਆ ਦਿਖਣ ਲੱਗ ਜੂਗਾ, ਸਪਸ਼ਟ ਦਿਖਣ ਲੱਗ ਜੂ, ਚਾਨਣ ਜਿਹਾ ਹੋ ਜੂਗਾ। ਤੇ ਗੁਰੂ ਪਿਆਰ ਵਾਲਿਓ, ਇੱਕ ਅਧਿਆਤਮਵਾਦ ਦਾ ਗਿਆਨ ਦਾ ਸੁਰਮਾ ਹੈਗਾ ਜਿਹੜਾ ਸਾਨੂੰ ਗੁਰੂ ਬਖਸ਼ਿਸ਼ ਕਰਦਾ ਹੈ, ਪਰਮਾਤਮਾ ਬਖਸ਼ਿਸ਼ ਕਰਦਾ ਹੈ। ਤੇ ਜਿਵੇਂ ਆਪਾਂ ਬਾਣੀ ਦੇ ਵਿੱਚ ਪੜ੍ਹਨਾ ਕਰਦੇ ਹਾਂ, Gian Anjan ਗੁਰ ਦੀਆ, ਭਾਵ ਗਿਆਨ ਦਾ ਸੁਰਮਾ ਗੁਰੂ ਨੇ ਬਖਸ਼ਿਸ਼ ਕੀਤਾ ਹੈ। ਇੱਥੇ ਆਪਾਂ ਗੱਲ ਕਰਦੇ ਹਾਂ ਭਗਤ ਜੀਆਂ ਦੀ ਬਾਣੀ ਦੇ ਵਿੱਚੋਂ, ਭਗਤ ਨਾਮਦੇਵ ਜੀ ਕਥਨ ਕਰਦੇ ਨੇ ਆਪਣੀ ਬਾਣੀ ਦੇ ਵਿੱਚ, ਕਹਿੰਦੇ Gian Anjan ਮੋਹ ਕੋ ਗੁਰ ਦੀਨਾ, ਭਾਵ ਗਿਆਨ ਦਾ ਸੁਰਮਾ ਗੁਰੂ ਨੇ ਮੈਨੂੰ ਬਖਸ਼ਿਸ਼ ਕੀਤਾ ਹੈਗਾ, ਭਾਵ ਮੇਰੇ ਹਿਰਦੇ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਇਹ ਪ੍ਰਕਾਸ਼ ਦਾ ਜਿਹੜਾ ਦੇਣ ਵਾਲਾ ਹੈ, ਪ੍ਰਕਾਸ਼ ਕਰਨ ਵਾਲਾ, ਉਹ ਗੁਰੂ ਹੈ, ਉਸਨੇ ਗਿਆਨ ਬਖਸ਼ਿਸ਼ ਕੀਤਾ। ਫਿਰ ਮਿਲਿਆ ਕੀ, ਪਤਾ ਕੀ ਲੱਗਿਆ? ਭਗਤ ਜੀ ਕਹਿੰਦੇ RAM ਨਾਮ ਬਿਨ ਜੀਵਨ ਮਨ ਹੀਨਾ। ਫਿਰ ਕਹਿੰਦੇ ਸਾਨੂੰ ਪਤਾ ਲੱਗਦਾ ਹੈ ਵੀ ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾਂ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਹੈ ਜਿਹੜਾ ਸਾਡਾ ਉਹ ਬੇਅਰਥ ਹੈ, ਉਹ ਬੇਕਾਰ ਹੈ। ਇੱਥੇ ਭਗਤ ਜੀ ਆਪਣੀ ਗੱਲ ਨਹੀਂ, ਸਾਡੀ ਗੱਲ ਕਰਦੇ ਆ ਵੀ ਭਾਈ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਤੋਂ ਗਿਆਨ ਪ੍ਰਾਪਤ ਕਰ, ਤੇ ਗਿਆਨ ਪ੍ਰਾਪਤ ਕਰਕੇ ਫਿਰ ਸਾਨੂੰ ਪਤਾ ਲੱਗੇਗਾ ਵੀ ਪ੍ਰਮਾਤਮਾ ਦੀ ਬੰਦਗੀ ਸਾਡੇ ਜੀਵਨ ਦੇ ਵਿੱਚ ਕਿੰਨੀ ਸਹਾਈ ਹੈ। ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾਂ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਜਿਹੜਾ ਸਾਡਾ ਜੀਵਨ ਹੈ ਉਹ ਬੇਕਾਰ ਹੈਗਾ। ਸੋ ਆਪਾਂ ਗੁਰੂ ਦੀ ਸ਼ਰਨ ਦੇ ਵਿੱਚ ਆਈਏ, ਗੁਰਬਾਣੀ ਪੜ੍ਹੀਏ, ਗਿਆਨ ਦਾ ਪ੍ਰਕਾਸ਼ ਆਪਣੇ ਹਿਰਦੇ ਦੇ ਵਿੱਚ ਕਰੀਏ ਤੇ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਦੀ ਮਹਿਮਾ ਪਤਾ ਲੱਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।